ਆਪਾਂ ਆਇਡੈਂਟੀਫਾਈ ਕੀਤੇ ਹੋਏ, ਜਿਹਦੇ ਵਿੱਚ ਜਿਹੜੇ ਡਰੱਗ ਪੈਡਲਰਸ ਹੈਗੇ ਜਾਂ ਸਮਗਲਰਸ, ਜਿਨ੍ਹਾਂ ਵੱਲੋਂ ਕਾਰਵਾਈ ਕੀਤੀ, ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ FIR ਦਰਜ ਸੀਗੀਆਂ, ਉਹਨੂੰ ਦੁਬਾਰਾ ਆਇਡੈਂਟੀਫਾਈ ਕਰਕੇ ਆਪਾਂ ਉਹ ਸਰਚ ਆਪਰੇਸ਼ਨ ਚਲਾਇਆ ਹੋਇਆ। ਜਿਹੜੇ ਸਮਗਲਰਸ ਹੈਗੇ, ਉਹਨਾਂ ਦੀ ਲਿਸਟਾਂ ਸਾਡੇ ਕੋਲ ਹੈਗੀਆਂ। ਤਕਰੀਬਨ 200-250 ਬੰਦੇ ਇਦਾਂ ਦੇ ਹੈਗੇ ਜਿਹੜੇ ਇਹਦੇ ਵਿੱਚ ਇਨਵੋਲਵ ਹੋਣਗੇ, ਜੋ ਕਰਦੇ ਹੋਣਗੇ। ਉਹਨਾਂ ਦੇ ਖਿਲਾਫ ਕਾਰਵਾਈਆਂ ਵੀ ਹੋਈਆਂ ਨੇ, ਬਹੁਤ ਸਾਰੇ ਜੇਲ੍ਹ 'ਚ ਵੀ ਸਾਡੇ ਵੱਲੋਂ ਫੜ ਕੇ ਦਿੱਤੇ ਗਏ ਨੇ। ਤੇ ਜਿਹੜੇ ਹੁਣ ਹੈਗੇ ਨੇ ਛੁੱਟੇ ਹੋਏ, ਉਹਨਾਂ ਦੀ ਵੀ ਜਿਹੜੀ ਐਕਟੀਵਿਟੀ ਉਹਨੂੰ ਮੋਨੀਟਰ ਕਰ ਰਹੇ। ਉਹਦੇ ਸੰਬੰਧ ਵਿੱਚ ਹੀ ਆਪਾਂ ਅੱਜ ਇਹ ਕਾਰਵਾਈ ਕੀਤੀ ਹੋਈ ਹੈ। ਇਹਦੇ ਵਿੱਚ ਤਿੰਨ ਜ਼ੋਨ 'ਚ ਵੰਡ ਕੇ ਅੰਮ੍ਰਿਤਸਰ ਨੂੰ ਇਹ ਕਾਰਵਾਈ ਚੱਲ ਰਹੀ ਹੈ। ਇਹਤੋਂ ਇਲਾਵਾ ਪੂਰੇ ਪੰਜਾਬ ਵਿੱਚ ਲਗਾਤਾਰ ਇਹਦਾ ਜੋ ਅੱਜ ਸਾਈਮਲਟੇਨੀਅਸ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ।
ਸਰ, ਹੁਣ ਤੱਕ ਕਿੰਨੇ ਕੁ ਬੰਦੇ ਕਾਬੂ ਕੀਤੇ ਗਏ ਜੀ?
ਦੇਖੋ, ਇਹ ਕਾਰਵਾਈ ਲਗਾਤਾਰ ਚੱਲ ਰਹੀ ਹੈਗੀ। ਇਹਦੀ ਤਾਂ ਸ਼ਾਮ ਨੂੰ ਤੁਹਾਨੂੰ ਆਪਾਂ ਇੱਕ ਕਰਕੇ ਤੁਹਾਨੂੰ ਦਵਾਂਗੇ। ਜਿਹੜੀ ਅੱਜ ਇੱਥੇ ਕਾਰਵਾਈ ਕੀਤੀ ਗਈ ਸੀਗੀ, ਉਹਦੇ ਵਿੱਚ ਤਿੰਨ ਬੰਦੇ ਜਿਹੜੇ ਹੈਗੇ ਆ ਉਹ ਫੜੇ ਨੇ ਤੇ 30 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਤੇ ਇਹ ਸ਼ਾਮ ਤੱਕ ਤੁਹਾਨੂੰ ਕੰਸੋਲੀਡੇਟਡ ਜਿਹੜਾ ਹੈਗਾ ਉਹ ਦੱਸਾਂਗੇ ਕਿ ਤਿੰਨੋਂ ਜ਼ੋਨ 'ਚ ਜਿੰਨੀ ਕਾਰਵਾਈ ਹੋਈ ਸੀ, ਉਹਦੇ ਵਿੱਚ ਕਿੰਨੇ ਦੇ ਖਿਲਾਫ ਜਿਹੜਾ ਹੈਗਾ ਬਰਾਮਦਗੀ ਹੋਈ ਹੈ ਤੇ ਬੰਦੇ ਫੜੇ ਗਏ ਨੇ।
ਸਰ, ਇਹ ਗੜ੍ਹ ਗਿਣਿਆ ਜਾਂਦਾ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ?
ਮੈਂ ਤੁਹਾਨੂੰ ਦੱਸ ਰਿਹਾ, 17 ਥਾਣਿਆਂ ਦੇ ਵਿੱਚ ਆਪਾਂ ਹੌਟ ਸਪੌਟ ਆਇਡੈਂਟੀਫਾਈ ਕੀਤੇ ਹੋਏ ਨੇ। 25 ਥਾਵਾਂ ਹੈਗੀਆਂ ਜਿੱਥੇ ਸਾਡੇ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ। ਉਹਦੇ ਵਿੱਚ ਸ਼ਾਮ ਤੱਕ ਜੋ ਵੀ ਕਾਰਵਾਈ ਹੋਊਗੀ, ਉਹਦੇ ਤੋਂ ਤੁਹਾਨੂੰ ਜਾਣੂ ਕਰਾਇਆ ਜਾਊਗਾ।